ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਪੰਜ ਗਾਵਾਂ ਨੇ, ਵਿੱਚ ਹੀ ਬਾਈ ਤਾਜ਼ੀਆਂ ਸੂਈਆਂ, ਵਿੱਚ ਹੀ ਤੋਕੜਾਂ ਨੇ ਬਾਈ। ਦੋ ਬਾਈ ਕੋਲੇ ਮੱਝਾਂ ਨੇ, ਇੱਕ ਤਾਜ਼ੀ ਸੂਈ ਮੱਝ, ਇੱਕ ਤੋਕੜਾ ਹੈ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂ ਹਾਂ, ਠੀਕ ਆ ਬਾਈ।
ਨਾਮ ਤੇ ਐਡਰੈਸ ਬੋਲ ਦੋ।
ਨਾਮ ਆਪਣਾ ਜਸ਼ਨਪ੍ਰੀਤ ਸਿੰਘ ਆ, ਪਿੰਡ ਕੁੱਸਾ ਬਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਬਾਈ ਮੀਨੀਆਂ ਰਹਿ ਗਿਆ ਤੇ ਆ ਰੋਡ ਤੇ ਬੋਡੇ ਰਹਿ ਗਿਆ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੇਨ ਰੋਡ। ਮੋਬਾਈਲ ਨੰਬਰ ਬਾਈ ਪੰਜ ਸੱਤ ਦੋ ਅੱਠ ਨੌਂ ਚਾਰ ਚਾਰ ਨੌਂ ਸੱਤ ਅੱਠ ਤੇ ਦੂਜਾ ਆਪਣਾ ਮੋਬਾਈਲ ਨੰਬਰ ਹੈਗਾ ਬਾਹਠ ਅੱਠ ਛਿਆਲੀ ਛਿਆਹਠ ਪੰਜ ਅਠਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕੀ ਡਿਟੇਲ ਆ ਜੀ?
ਇਹ ਵੀਰੇ ਇਹਨੂੰ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਬੱਚੀ ਆ, ਬੱਚੀ ਉਧਰਲੇ ਪਾਸੇ ਖੜੀ ਆ।
ਠੀਕ ਆ।
ਤੇ ਇਹਦੇ ਥੱਲੇ ਹੁਣ ਬਾਈ ਚੋਣ ਵਾਲਾ ਦੁੱਧ ਜਮਾ ਕੰਡੇ ਵਾਲਾ ਅਠਾਰਾਂ ਉੱਨੀ ਕਿਲੋ ਦੁੱਧ ਆ।
ਹੂੰ ਠੀਕ ਆ। ਨੈਟ ਨੈਟ ਤਿਆਰ ਆ ਬਾਈ?
ਹਾਂ, ਦੂਜਾ ਸੂਆ ਪਿਓਰ। ਹਾਂ, ਨੈਟ ਤਿਆਰ ਆ।
ਬਾਈ ਦੋ ਡੰਗ ਚੋਲੇ,
ਦੋ ਡੰਗ ਦੇ ਭਾਵੇਂ ਚਾਰ ਡੰਗ ਚੋਲੇ ਬੰਦਾ।
ਬਹੁਤ ਠੀਕ ਆ ਬਾਈ। ਜਰਸੀ ਆ ਨਾ?
ਹਾਂ, ਜਰਸੀ ਤੇ ਬਾਈ ਥੋੜੇ ਐਚ ਐਫ ਦਾ ਕ੍ਰਾਸ ਆ।
ਕ੍ਰਾਸ ਤੇ ਆ ਗਈ। ਹੂੰ ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, ਤੋਰੇ ਤਾਰੇ ਦੀ ਚੰਗੀ ਆ ਬਾਈ।
ਫੈਟ ਫੂਡ ਬਹੁਤ ਆਉਂਦੀ ਆ ਵੀਰੇ ਇਹਦੀ।
ਦੁੱਧ ਜਮਾਂ ਹੀ ਮੱਝਾਂ ਵਰਗਾ ਦੇਊ ਕਰਮ ਵਾਲੀ। ਤੋਰਾ ਤਾਰਾ ਦੇਖੋ ਬਾਈ, ਬਹੁਤ ਚੰਗਾ ਕਰਮ ਆ। ਚਵਾਈ ਚੁਈ ਕਿਵੇਂ ਆ?
ਮੈਂ ਕਹਿੰਦਾ ਇੱਕ ਨੰਬਰ ਬਾਈ। ਤੈਨੂੰ ਮੈਂ
ਮਾੜਾ ਰੋਕ ਲਈ ਬਾਈ, ਅਡਰ ਦਿਖਾ ਦੀ। ਅਡਰ ਕਰਮ ਵਾਲੀ ਦਾ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਹੈ ਬਾਈ। ਚੰਗੀ ਆ, ਠੰਡੀ ਠੰਡੀ ਆ ਨਾ?
ਹਾਂ, ਠੰਡੀ ਠੰਡੀ ਬਹੁਤ ਆ ਬਾਈ। ਲੈ ਭਾਵੇਂ ਯਾਰ ਬਿਨਾਂ ਥਣ ਨਿਆਣਾ ਲਾਏ ਤਾਂ ਚੋਲੀ ਆ, ਕੈਮਰੇ ਤੋਂ ਥੋੜੀ ਜਿਹੀ ਕਰਦੀ ਆ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ, ਲੈ ਥਣ ਆਰਡਰ ਕਮਾ। ਹੂੰ ਮੁੱਲ ਕਿੰਨਾ ਸੀ ਇਹਦਾ ਬਾਈ?
ਇਹਦਾ ਮੁੱਲ ਬਾਈ ਅਠਵੰਜਾ ਹਜ਼ਾਰ ਰੁਪਏ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ।
ਇਹ ਵੀਰੇ ਗੱਭਣ ਆ, ਇਹ ਦੂਜੇ ਸੂਏ ਸੂਣਾ ਹੁਣ ਇਹਨੇ।
ਠੀਕ ਆ। ਦੂਜਾ ਸੂਆ ਸੂੰਦੀ।
ਹਾਂ, ਇਹ ਬਈ ਹਫ਼ਤਾ ਕੁ ਲੈ ਜੂ ਯਾਰ।
ਕਿੰਨੇ ਦਿਨ ਲੈਂਦੀ ਆ ਬਾਈ? ਹਫ਼ਤਾ ਕੁ ਲੈ ਜੀ। ਖੋਲੀ ਬਾਈ, ਤੋਰ ਕੇ ਦਿਖਾ।
ਹਾਂ
ਦੂਜਾ ਸੂਆ ਸੂੰਦੀ ਆ, ਹਫ਼ਤੇ ਦੀ ਕੱਚੀ ਆ ਬਾਈ। ਬਰੀਡ ਫੁੱਲ ਚੰਗੀ ਆ, ਗਰਮੀ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂਡ ਕਰਮ ਵਾਲੀ ਦੀ ਚੰਗੀ ਆ ਉਹ। ਲੈ ਫੇਸ ਦੇਖੋ ਕਰਮ ਵਾਲੀ, ਫੇਸ ਬੜਾ ਚੰਗਾ ਹਨਾ, ਕੱਦ ਵੀ ਫੁੱਲ ਆ, ਰਾਜੀ ਰੂਜੀ ਫੁੱਲ ਅਡਰ ਕਮਾਲ ਦਾ ਬਾਈ।
ਹਾਂ ਬਈ। ਬਈ ਉਹਨਾਂ ਨੇ ਦੱਸਿਆ, ਦੱਸਣ ਦੇ ਮੁਤਾਬਕ ਜਿਹੜੇ ਮਾਲਕ ਸੀਗੇ ਹਨਾ, ਉਹ ਕਹਿੰਦੇ ਬਾਈ ਯਾਰ ਕ੍ਰਾਸ ਆਪਾਂ ਨੂੰ ਵੀ ਪਤਾ ਹੀ ਆ ਹਨਾ।
ਹੂੰ ਹੂੰ
ਕਹਿੰਦੇ ਬਈ ਪਲੂਨ ਨੇ ਨੇ ਦਿੱਤਾ ਸੋਲਾਂ ਸਤਾਰਾਂ ਕਿਲੋ ਦੁੱਧ, ਐਰਕੀ ਉਹ ਕਹਿੰਦਾ ਵੀਹ ਚਵਾਊਗੀ ਬਾਈ, ਤੇਰੇ ਸਾਹਮਣੇ ਲੇਵਾ ਲੂਵਾ ਵੀ ਦੇਖ ਲਾ, ਢਿੱਲ ਢੁੱਲ ਬਹੁਤ ਆ ਲੇਵੇ ਚ ਬਾਈ।
ਹੂੰ ਸਹੀ ਗੱਲ ਆ ਬਾਈ, ਢਿੱਲ ਢੁੱਲ ਬਹੁਤ ਆ ਬਾਈ।
ਕੋਈ ਚੰਗੀ ਸੇਵਾ ਵਾਲਾ ਹੋਵੇ ਇਹ ਥੱਲੇ ਚੌਵੀ ਪੱਚੀ ਵਿੱਚ ਚੋਊ
ਹੂੰ ਸਹੀ ਗੱਲ ਆ, ਥਣ ਬਹੁਤ ਚੰਗਾ ਹਨਾ।
ਨਾ ਬੱਤਾ।
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਮੁੱਲ ਵੀਰੇ ਜਾਇਜ਼ ਆ ਪਚਵੰਜਾ ਹਜ਼ਾਰ ਰੁਪਈਆ।
ਮਾਨਤਾਨ ਹੋ
ਹਾਂ, ਮਾਨ ਤਾਨ ਕਰ ਦਾਂਗੇ ਵੀਰੇ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਥਣ ਲੇਵਾ ਬੜਾ ਚੰਗਾ ਲੈ, ਮੁੱਠੀ ਵਾਲਾ ਥਣ।
ਆਰਡਰ ਆਰਡਰ ਬਹੁਤ ਵਧੀਆ ਬਾਈ, ਕੱਢੂਗੀ ਹਜੇ, ਹਜੇ ਹਫ਼ਤੇ ਦੀ ਕੱਚੀ ਆ ਮੰਨ ਲਾ।
ਹੂੰ ਸਹੀ ਗੱਲ ਆ, ਹਫ਼ਤੇ ਕੁ ਦੀ ਕੱਚੀ ਆ।
ਅੱਗੇ ਬਾਈ ਤਿੰਨ ਨੰਬਰ।
ਇਹ ਤਿੰਨ ਨੰਬਰ ਬਾਈ ਤੋਕੜ ਗੱਭਣ।
ਠੀਕ ਆ ਬਾਈ, ਕਿਹੜਾ ਸੂਆ ਸੂਈ ਵੀ?
ਇਹ ਹੁਣ ਪਹਿਲੇ ਪਹਿਲਾ ਸੂਈ ਸੀਗੀ, ਹੁਣ ਦੂਜਾ ਸੂਗੀ।
ਖੋਲਿਓ ਬਾਈ, ਤੋਰਿਓ। ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਥੱਲੇ ਛੇ ਸੱਤ ਕਿਲੋ ਖੁੱਲਾ ਵੀਰੇ।
ਠੀਕ ਆ। ਹੂੰ, ਠੀਕ ਆ।
ਹਾਂ, ਭਾਵੇਂ ਦੋ ਡੰਗ ਅਗਲਾ ਚੋਲੇ ਹਨਾ।
ਹੂੰ, ਤੋਕੜ ਗੱਭਣ ਆ ਬਾਈ, ਚੈੱਕ ਪਾਸ ਹਨ ਅਗਲਾ ਦੀ।
ਹਾਂ, ਚੈੱਕ ਪਾ ਦਾ ਬਾਈ, ਕੋਈ ਆਪਦਾ ਸੌਦਾ ਕਰਕੇ ਚੈੱਕ ਕਰਾ ਕੇ ਲੈ ਕੇ ਜਾਵੇ, ਆਪਾਂ ਤਾਂ ਕਹਿੰਦੇ ਹਨਾ।
ਠੀਕ ਆ ਬਾਈ। ਹੂੰ, ਆ ਤੋਰਾ ਤਾਰਾ ਚੰਗਾ, ਥਣ ਲੇਵਾ ਚੰਗਾ, ਦੁੱਧ ਵੀ ਹੈਗਾ ਬਾਈ। ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਇਹਦਾ ਜਾਇਜ਼ ਆ ਬਾਈ ਪੱਚੀ ਹਜ਼ਾਰ ਰੁਪਈਆ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜਾ। ਠੀਕ ਆ, ਪੱਚੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾ।
ਚਾਰਾਂ ਮਹੀਨਿਆਂ ਦੀ ਗੱਭਣ ਹੋ ਗਈ ਇਹ ਪੂਰੀ ਤੇ ਪੰਜਵਾਂ ਲੱਗ ਗਿਆ ਇਹਨੂੰ।
ਹੂੰ, ਠੀਕ ਆ ਬਾਈ।
ਹਾਂ, ਹਜੇ ਦੋ ਤਿੰਨ ਮਹੀਨੇ ਦੁੱਧ ਹੋਰ ਪਿਆ ਜੂਗੀ।
ਹੂੰ, ਮੁੱਲ ਜਾਇਜ਼ ਆ। ਹੂੰ, ਸਹੀ ਗੱਲ ਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਆਪਣੇ ਤੈਨੂੰ ਪਤਾ ਹੀ ਹੈ ਡਾਕਟਰ, ਮੁੱਲ ਜਾਇਜ਼ ਹੀ ਹੁੰਦੇ ਆ। ਪਿਛਲੀ ਵੀਡੀਓ 'ਚ ਵੀ ਆਪਾਂ ਮੁੱਲ ਕੀਤੀ ਆ ਹਨਾ।
ਸਹੀ ਗੱਲ ਆ ਬਾਈ। ਹੂੰ
ਆਪਾਂ ਬੰਦੇ ਨੂੰ ਮੂਹਰਲੇ ਨੂੰ ਮਾਰ ਦੇਣੀ, ਜਿਹੜਾ ਪਸ਼ੂ ਯਾਰ ਆਪਾਂ ਨੂੰ ਬਾਈ ਜਾਇਜ਼ ਮਿਲਿਆ ਹੋਵੇ, ਆਪਾਂ ਜਾਇਜ਼ ਜਾਈ ਕਰਕੇ ਦੇਈਦਾ।
ਹੂੰ ਸਹੀ ਗੱਲ ਆ ਬਾਈ।
ਮੋਬਾਈਲ ਤੋਂ ਡਰਦੀ ਆ ਉਹ ਮੇਰਾ, ਜਿਵੇਂ ਯਾਰ ਮਰਜ਼ੀ ਬੈਠੀ ਚੱਲ ਥੱਲੇ, ਮਾੜਾ ਦੂਰ ਹੋ ਕੇ ਖੜ ਜਿੰਦਾ।
ਹੂੰ, ਸਹੀ ਹੈ। ਲੈ ਕਹਿੰਦੀ ਕੁਛ ਨਹੀਂ ਹੈ ਨਾ, ਠੰਡੀ ਠੁੰਡੀ ਬਹੁਤ।
ਨਾ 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 ਕੋਈ ਆ ਦੂਜੇ ਪਾਸੇ ਦੀ ਹੱਥ ਕੱਢਿਆ ਵਾ, ਦੇਖ ਲੈ ਯਾਰ, ਮੋਬਾਈਲ ਤੋਂ ਕਰਦੀ ਹੈ ਥੋੜਾ ਜਿਹਾ।
ਹੂੰ, ਅੱਗੇ ਵੀਰੇ ਚਾਰ ਨੰਬਰ।
ਚਾਰ ਨੰਬਰ ਵੀਰੇ ਹੁਣੀ ਸੂਈ ਆ, ਹਜੇ ਵੀਹ ਕੁ ਮਿੰਟ ਹੋਏ ਆ ਇਹਨੂੰ।
ਠੀਕ ਆ।
ਦੂਜਾ ਸੂਆ ਸੂਈ ਆ ਤੇ ਛੇ ਦੰਦ ਆ ਇਹ ਮੂੰਹ ਚੋਂ।
ਹੂੰ, ਛੇ ਦੰਦ ਆ।
ਹਾਂ, ਬੱਚਾ ਮਗਰ ਬਾਈ ਡੈਨਮਾਰਕ ਦੀ ਬੱਚੀ ਆ, ਫੀਮੇਲ ਕਾਫ।
ਬੱਚਾ ਕੀ ਆ ਮਗਰ? ਬੱਚੀ ਚੰਗੀ ਆ ਨਾ।
ਹਾਂ,
ਬੱਚਾ ਬਈ ਬੱਚੀ ਆ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ। ਖੋਲਿਓ ਬਈ, ਤੋਰਿਓ। ਤੋਰਾ ਤਾਰਾ ਚੰਗਾ। ਕਿੰਨਾ ਕੁ ਬੋਲਾ ਬਈ ਕੱਢਿਆ ਫਿਰ ਇਹਦਾ?
ਇਹ ਲਓ ਬਾਈ ਸੱਤ ਅੱਠ ਕਿਲੋ ਬੋਲਾ ਕੱਢਿਆ ਯਾਰ ਹੁਣ ਇਹਦੇ, ਬੈਠਾ ਨਹੀਂ ਜਾਂਦਾ ਜੀ, ਲੇਵਾ ਧਾਰਾਂ ਤੋਂ ਦੁੱਧ ਨਿਕਲਦਾ ਸੀ ਯਾਰ, ਤਾਂ ਕਰਕੇ ਕੱਢਿਆ।
ਠੀਕ ਆ। ਹੂੰ, ਠੀਕ ਆ ਬਾਈ। ਤਾਂ ਸੂਈ ਸਵਾਈ ਆ, ਜੇਰ ਪੈ ਜਾਣੀ ਆ। ਬੌਲਾ ਵੀ ਬਾਈ ਨੇ ਦੱਸਿਆ ਵੀ ਚੰਗਾ ਕੱਢਿਆ, ਬੱਚਾ ਵੀ ਮਗਰ ਬੱਚੇ।
ਇਹ ਵੀ ਐ ਜਮਾ ਨਹੀਂ ਯਾਰ ਉਹ ਔੜ ਊੜ ਕਰਦੀ, ਤੈਨੂੰ ਮੈਂ ਹੱਥ ਲਾ ਕੇ ਦਿਖਾਉਣਾ, ਜਮਾ ਨਹੀਂ, ਭਾਵੇਂ ਬਿਨਾਂ ਨਿਆਣੇ ਤੋਂ ਬਹਿ ਜਾ ਯਾਰ ਕੋਈ ਥੱਲੇ।
ਹੂੰ, ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਾਈ ਜਾਇਜ਼ ਆ ਬਾਹਠ ਹਜ਼ਾਰ ਰੁਪਈਆ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ। ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੂਈ ਸਵਾਈ ਆ, ਥਣ ਲੇਵਾ ਚੰਗਾ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ। ਆਰਡਰ ਦੇਖੋ ਲੈ ਬਾਈ, ਆਰਡਰ ਕਮਾਲ ਦਾ ਤੇ ਮੁੱਠੀ ਵਾਲਾ ਥਾਣਾ।
ਇਹ ਬਾਈ ਆਰਡਰ ਜਿਹਨੂੰ ਆਪਾਂ ਕਹਿੰਦੇ ਨਾ ਫਿੱਟ ਤੇ ਪੱਟਾਂ ਵਾਲਾ, ਪੱਟਾਂ ਦੇ ਸੰਨ ਵਾਲਾ ਆਰਡਰ, ਉਹ ਆਰਡਰ ਇਹ।
ਹੂੰ, ਸਹੀ ਗੱਲ ਆ ਬਾਈ, ਉਹ ਆਰਡਰ ਹੈ ਹਨਾ।
ਲੈ ਲੈ ਦੇਖ ਲੈ ਬਾਈ,
ਲੈ ਜਿਵੇਂ ਮਰਜ਼ੀ ਪਾਇਆ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਭਾਵੇਂ ਯਾਰ ਤਾਂ ਧਾਰਾਂ ਵੀ ਦੇਖ ਲੈ ਭਾਵੇਂ।
ਹੂੰ, ਚਵਾਈ ਬੜੀ ਚੰਗੀ ਹੈ ਨਾ, ਮੈਂ ਕਹਿੰਦਾ ਚੋਣ ਚਾਣ ਬਹੁਤ ਚੰਗਾ।
ਹਾਂ, ਚਬਾਈ ਚਬੂਈ ਬਹੁਤ ਚੰਗੀ ਆ ਬਾਈ।
ਕਿਆ ਬਾਤ ਆ ਬਾਈ, ਬੱਚਾ ਹੀ ਬੱਚੀ ਆ।
ਅਜੇ ਜੇਰ ਜੂਰ ਪੈ ਜਾਣੀ ਆ, ਬਾ ਘੰਟੇ ਕੁ ਨੂੰ ਇਹਨੂੰ ਦਵਾਈ ਦੇਤੀ ਆ ਜੇਰ ਵਾਲੀ ਹਨਾ।
ਠੀਕ ਆ।
ਹਾਂ,
ਅੱਗੇ ਵੀਰੇ ਪੰਜ ਨੰਬਰ
ਅੱਗੇ ਵੀਰੇ ਇਹ ਤੋਕੜ ਆ ਵੀਰੇ।
ਤੋਕੜ ਆ ਗਈ।
ਹਾਂ, ਕੱਲੀ ਤੋਕੜ ਆ ਤੇ ਡੇਢ ਕੁ ਮਹੀਨੇ ਦੀ ਗੱਭ ਜਾਣੀ ਕਿ ਟੀਕਾ ਭਰਾਈ ਨੂੰ ਹੋ ਗਿਆ ਉਹ ਬੰਦੇ ਕਹਿੰਦੇ, ਪਰ ਆਪਾਂ ਯਾਰ ਖਾਲੀ ਮੰਨ ਕੇ ਲਈ ਆ, ਖੱਲ ਵੀ ਦੇਣੀ ਆ।
ਖੋਲਿਓ ਬਾਈ ਬਾਹਰ। ਹੂੰ, ਠੀਕ ਆ ਬਾਈ।
ਹਾਂ,
ਦੁੱਧ ਕਿੰਨਾ ਬਾਈ?
ਦੁੱਧ ਇਹਦੇ ਥੱਲੇ ਹੈਗਾ ਬਈ ਖੁੱਲਾ ਡੁੱਲਾ ਦਸ ਕਿਲੋ।
ਠੀਕ ਆ ਬਾਈ।
ਹਾਂ, ਮੁੱਲ ਇਹਦਾ ਜਾਇਜ਼ ਜਾਂ ਸੋਲਾਂ ਹਜ਼ਾਰ ਰੁਪਿਆ ਬਾਈ, ਮਾਨਤਾਨ ਕਰ ਦਿਆਂਗੇ ਬਾਈ।
ਤੇ ਮੁੱਲ ਕੀ ਆ ਵੀਰੇ ਇਹਦਾ? ਮਾਨਤਾਨ ਹੋ ਜੂ?
ਉਹੀ ਬੈੜ ਵਰਗੀ ਆ ਯਾਰ ਜਮਾ।
ਸੋਲਾਂ ਹਜ਼ਾਰ ਰੁਪਇਆ। ਹੂੰ
ਪਤਾ ਕੀ ਗੱਲ ਆ ਯਾਰ, ਗੋ ਬੇਗੌਰੀ ਵਾਲੇ ਘਰੋਂ ਹੀ ਇਹ ਆਈ ਆ। ਸਿੱਧੀ ਗੱਲ ਆਪਾਂ ਸਿੱਧੀ ਗੱਲ ਸਪਸ਼ਟ ਦੱਸਦੇ ਆ।
ਠੀਕ ਆ। ਹੂੰ
ਤੇ ਉਹ ਵੀ ਬੇਗੌਰੀ ਵਾਲੇ ਘਰੋਂ ਹੀ ਆਈ ਸੀ, ਉਹਦੇ ਨਾਲੋਂ ਪਰ ਹੈ ਵੱਡੀ ਆ, ਬਰੀਡ ਬਰੂਡ ਚ ਵੀ ਦੇਖ ਲੈ ਤੂੰ ਅੱਗੇ ਨੂੰ ਵੱਧ ਆ ਉਹ ਉਹ ਬੈੜ ਨਾਲੋਂ।
ਹੂੰ ਸਹੀ ਗੱਲ ਆ। ਮੁੱਲ ਸੋਲਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ।
ਮੁੱਲ ਆਪਾਂ ਉਹਦਾ ਬਈ ਚੌਦਾਂ ਕੀਤਾ ਸੀ ਹਨਾ, ਤੇ ਆਪਾਂ ਦਿੱਤੀ ਸਾਢੇ ਤੇਰਾਂ ਦੀ।
ਹਾਂਜੀ।
ਇਹਦੇ ਵਿੱਚੋਂ ਵੀ ਮਾਣ ਤਾਣ ਮਾੜਾ ਮੋਟਾ ਹੀ ਹੋਊਗਾ ਵੀਰੇ, ਆਪਾਂ ਜਾਇਜ਼ ਹੀ ਰੱਖਿਆ ਮੁੱਲ।
ਹੂੰ ਠੀਕ ਹੈ ਬਾਈ। ਹੂੰ ਚਵਾਈ ਚੁਈ ਕਿਵੇਂ ਆ ਜੀ?
ਚਵਾਈ ਚੂਈ ਇੱਕ ਨੰਬਰ ਆ ਯਾਰ ਬਾਈ, ਮਮਾ ਹੀ ਬਹਿ ਜਾਂਦਾ।
ਠੀਕ ਆ ਬਾਈ। ਹੂੰ ਚਵਾਈ ਚੁਈ ਇੱਕ ਨੰਬਰ ਵਾਲੇ, ਕਹਿੰਦੀ ਕੁਛ ਨਹੀਂ ਨਾ।
ਹਾਂ,
ਅੱਗੇ ਵੀਰੇ ਮੱਝ ਮੀਣੀ ਆ ਇਹ, ਕਿਹੜਾ
ਇਹ ਮੀਣੀ ਮੱਝ ਆ ਬਾਈ, ਪਿਓਰ ਜਮਾ। ਸਿੰਗ ਸੁੰਗ ਵੀ ਦੇਖ ਲੈ ਤੂੰ, ਐਨ ਜਮਾ ਉਵੇਂ ਹਿਲਦੇ।
ਹਿਲਦੇ ਆ ਹਨਾ,
ਹਾਂ, ਹਿਲਦੇ ਸਿੰਗਾਂ ਵਾਲੀ ਮੀਣੀ।
ਸਿੰਗ ਹਿਲਦੇ ਆ ਨਾ ਦੋਨੇ।
ਹਾਂ, ਦੋਨੇ ਸਿੰਗ ਹਿਲਦੇ ਆ ਬਾਈ, ਪਿਓਰ ਮੀਣੀ ਆ।
ਠੀਕ ਆ, ਪਿਓਰ ਮੀਣੀ ਆ ਬਈ, ਸਿੰਗ ਦੋਨੇ ਹਿਲਦੇ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਯਾਰ ਸੂਈ ਨੂੰ ਬਾਈ ਤਿੰਨ ਚਾਰ ਕੁ ਮਹੀਨੇ ਹੋਏ ਹੋਣਗੇ ਉਹਨਾਂ ਦੇ ਦੱਸਣ ਮੁਤਾਬਕ।
ਠੀਕ ਆ।
ਹਾਂ, ਬੱਚਾ ਹੈ ਨਹੀਂ ਬਾਈ ਇਹਦਾ।
ਬੱਚਾ ਹੈਗਾ ਇਹਦਾ? ਦੁੱਧ ਕਿੰਨਾ ਹੁਣ?
ਦੁੱਧ ਪਰ ਹੁਣ ਅੱਠ ਕਿਲੋ ਆ ਨੈਟ, ਨਾਲੇ ਤਿੰਨ ਚਾਰ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ। ਹੂੰ
ਦੁੱਧ ਦੇ ਥੱਲੇ ਮੰਨ ਲਾ ਵੀ ਉਹ ਕਹਿੰਦੇ ਵੀ ਜਦੋਂ ਸੂਈ ਸੀਗੀ ਸੱਜਰ, ਉਹ ਥੱਲੇ ਉਹਦੇ ਥੱਲੇ ਹੈਗਾ ਸੀਗਾ ਇਹਦੇ ਬਾਰਾਂ ਤੇਰਾਂ ਕਿਲੋ।
ਹੂੰ ਹੂੰ
ਹੁਣ ਚਾਰ ਕੁ ਮਹੀਨੇ ਹੋ ਗਏ ਵੀ ਅੱਠ ਕਿਲੋ ਦੁੱਧ ਨੈਟ ਆ।
ਠੀਕ ਆ।
ਹਾਂ, ਥਾਪੀ ਤੇ ਮਿਲਦੀ ਹੈ ਯਾਰ ਬਾਈ।
ਚਵਾਈ ਚਵਾਈ ਥਾਪੀ ਤੇ ਮਿਲਦੀ।
ਹਾਂ ਹਾਂ,
ਹੂੰ ਚਵਾਈ ਚਵਾਈ ਓਕੇ।
ਚਵਾਈ ਚੁਈ ਇੱਕ ਨੰਬਰ ਆ ਵੀਰੇ।
ਥਾਪੀ ਤੇ ਮਿਲਦੀ ਆ, ਠੰਡੀ ਸੀਲ ਆ। ਮੁੱਲ ਕੀ ਹੈ ਇਹਦਾ ਬਾਈ?
ਹਾਂ, ਮੁੱਲ ਇਹਦਾ ਬਾਈ ਅੜਤਾਲੀ ਹਜ਼ਾਰ ਰੁਪਿਆ, ਪੰਤਾਲੀ ਦੀ ਦੇ ਦਿਆਂਗੇ ਆਪਾਂ ਜਾਇਜ਼ ਜੀ ਯਾਰ।
ਬਹੁਤ ਠੀਕ ਆ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਪੰਤਾਲੀ ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਮੱਝ ਚੰਗੀ ਆ ਬਾਈ, ਦੁੱਧ ਵੀ ਚੰਗਾ ਦੱਸਿਆ, ਬਾਕੀ ਮੀਣੀ ਆ, ਮੰਗ ਬਹੁਤ ਜ਼ਿਆਦਾ ਹੈ ਇਹਦੀ।
ਆਪਾਂ ਯਾਰ ਜਾਇਜ਼ ਜਿਹਾ ਹੀ ਤੈਨੂੰ ਦੱਸਿਆ ਵੀ ਜਾਇਜ਼ ਜਿਹਾ ਹੀ ਕਰਦੇ ਆ ਮੁੱਲ ਯਾਰ।
ਹੂੰ ਥਣ ਬਹੁਤ ਚੰਗਾ ਹਨਾ, ਕੱਲਾ ਕੱਲਾ।
ਥਣ ਥੁਣ ਬਹੁਤ ਬਈ ਕੱਢਦੀ ਆ, ਜਦੋਂ ਆਪਾਂ ਡੰਗ ਤੇ ਆ ਜਾਂਦੀ ਲੇਵਾ ਲੂਆ ਵੀ ਹੋਰ ਕੱਢੂ ਹਜੇ। ਥਣ ਥੁਣ ਬਹੁਤ ਮੁੱਠੀ ਵਾਲਾ ਕੱਢਦੀ ਆ।
ਅੱਗੇ ਬਾਈ ਝੋਟੀ, ਝੋਟੀ ਖੋਲ ਲਿਓ ਬਾਈ ਬਾਹਰ। ਕਿਹੜਾ ਸੂਆ ਸੂਈ ਵੀ ਇਹ?
ਇਹ ਬਾਈ ਪਲੂਣ ਆ।
ਪਲੂਣ ਸੂਈ ਹੈ।
ਹਾਂ ਹਾਂ, ਦੋ ਦੰਦ ਝੋਟੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਘੱਟੋ ਘੱਟ ਦਸ ਕੁ ਦਿਨ ਹੋ ਗਏ ਬਾਈ ਸੂਈ ਨੂੰ।
ਦਸ ਦਿਨ ਹੋ ਗਏ। ਠੀਕ ਆ।
ਹਾਂ,
ਦੋ ਦੰਦ, ਪਹਿਲਾ ਸੂਆ। ਬੱਚਾ ਹੈਗਾ ਇਹਦਾ ਬਾਈ?
ਬੱਚਾ ਇਹਦਾ ਹੈਗਾ ਬਾਈ, ਕੱਟੀ ਆ ਇਹਦੇ ਮਗਰ ਬੱਚੀ।
ਹੈ
ਬੱਚਾ ਬਈ ਕੱਟੀ ਆ ਇਹਦੇ ਮਗਰ।
ਠੀਕ ਆ, ਬੱਚਾ ਕੱਟੀ ਇਹਦੇ ਮਗਰ।
ਹਾਂ,
ਤੇ ਕਿੰਨਾ ਦੁੱਧ ਬਾਅਦ ਹੁਣ ਰੈਡੀ ਹੈ?
ਦੁੱਧ ਇਹਦੇ ਥੱਲੇ ਵੀਰੇ ਦਸ ਕਿਲੋ ਰੈਡੀ ਆ।
ਠੀਕ ਆ।
ਹਾਂ ਹਾਂ,
ਫੇਸ ਬੜਾ ਚੰਗਾ, ਸਿੰਗ ਚੰਗਾ, ਕੱਦ ਚੰਗਾ, ਤੋਰਾ ਤਾਰਾ ਚੰਗਾ, ਥਣ ਲੇਵਾ।
ਮੋਹਰਾ ਚ ਪੈਂਦੀ ਆ, ਤੂੰ ਆਪ ਹੀ ਦੇਖ ਲੈ ਬਾਈ ਹਨਾ।
ਹੂੰ ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਇਹਦਾ ਬਾਈ ਸੱਤਰ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਵਧੀਆ ਕਰ ਦਾਂਗੇ, ਬੰਦਾ ਕੋਈ ਬੇਝਿਜਕ ਹੋ ਕੇ ਆ ਜਾ।
ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਥੁਣ ਬਹੁਤ ਚੰਗਾ ਬਈ, ਸੂਈ ਸਵਾਈ ਆ, ਬੱਚਾ ਹੀ ਮਗਰ ਕੱਟੀ ਆ, ਕੱਟੀ ਵੀ ਦਿਖਾ ਦੇਂਗੇ। ਤੋਰ ਹੂੰ ਤੋਰਾ ਤਾਰਾ ਵੀ ਚੰਗਾ ਕਰਮ ਵਾਲੀ।
ਕੱਟੀ ਵੀ ਉਹ ਖੜੀ ਆ ਬਾਈ, ਦਿਖਾ ਦੀ।
ਆਹ ਕੱਟੀ ਆ ਬਾਈ।
ਮੁੱਲ ਜਾਇਜ਼ ਆ ਹਨਾ ਇਹਦਾ?
ਮੁੱਲ ਜਮਾ ਜਾਇਜ਼ ਆ ਬਾਈ ਆਪਾਂ।
ਹੂੰ ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ।
ਤੂੰ ਵੀ ਬਾਈ ਵੀਡੀਓ ਬਣਾਉਣਾ ਹੀ ਆ, ਤੈਨੂੰ ਵੀ ਪਤਾ ਹੀ ਆ ਝੋਟੀਆਂ ਦੇ ਮੁੱਲ ਦੋ ਦੰਦਾਂ ਦੇ ਕਿੰਨੇ ਹੁੰਦੇ ਆ।
ਹੂੰ
ਆਹ ਬੱਚਾ ਇਹਦੇ।
ਕੱਟੀ ਆ ਨਾ?
ਹਾਂ, ਕੱਟੀ ਆ ਮੋਦੀ ਦੀ ਬਾਈ।
ਕੱਟੀ ਚੰਗੀ ਆ ਨਾ?
ਹਾਂ ਹਾਂ।
ਠੀਕ ਆ। ਆਹ ਆਹ ਠੀਕ ਆ।
ਤੇ ਉਹ ਪਹਿਲੇ ਨੰਬਰ ਵਾਲੀ ਦੀ ਬੱਚੀ ਆ ਬਾਈ। ਹਾਂ, ਜਿਹਨੂੰ ਤਾਂ ਦੱਸਿਆ ਸੀ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ।
ਠੀਕ ਆ, ਉਹਦੀ ਬੱਚੀ ਆਹ ਹੈ ਨਾ ਬਈ?
ਹਾਂ, ਇਹ ਆਹ ਬੱਚੀ ਆ ਉਹਦੀ।
ਠੀਕ ਆ, ਉਹਦੀ ਬੱਚੀ ਹੈ ਇਹ, ਠੀਕ ਆ। ਧੰਨਵਾਦ ਜੀ।